ਕੀ ਤੁਸੀਂ ਕਦੇ ਸੋਚਿਆ ਜਿਹੜੀਆਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਉਹਨਾਂ ਲਈ ਜਿਹੜੇ ਕੜਾਹ ਪ੍ਰਸ਼ਾਦ ਤਿਆਰ ਕੀਤੇ ਜਾਂਦੇ ਆ, ਦੇਗਾਂ ਤਿਆਰ ਕੀਤੀਆਂ ਜਾਂਦੀਆਂ, ਉਹ ਕਿੰਨੀ ਕੁ ਕੁਆਂਟੀਟੀ 'ਚ ਤਿਆਰ ਹੁੰਦੀਆਂ ਨੇ, ਕਿਵੇਂ ਤਿਆਰ ਹੁੰਦੀਆਂ ਨੇ? ਅੱਜ ਤੁਹਾਨੂੰ ਅਸੀਂ ਉਹੀ ਦਿਖਾਵਾਂਗੇ। ਇਹ ਦੇਗੇ ਨੇ ਜਿਨ੍ਹਾਂ ਵਿੱਚ ਦੇਗ ਤਿਆਰ ਕੀਤੀ ਜਾ ਰਹੀ ਹੈ। ਦੇਗ ਤਿਆਰ ਕਰਨ ਦਾ ਪ੍ਰੋਸੀਜਰ ਸੁੱਚਮ ਰੱਖੀ ਜਾਂਦੀ ਹੈ, ਪਾਠ ਕਰਦਿਆਂ ਹੋਇਆਂ, ਉਸ ਪ੍ਰਮਾਤਮਾ ਦਾ ਨਾਮ ਜਪਦਿਆਂ ਹੋਇਆਂ ਜਿਹੜਾ ਹੈ ਇਸ ਦੇਗ ਨੂੰ ਤਿਆਰ ਕੀਤਾ ਜਾਂਦਾ।
ਗੁਰਦੁਆਰਾ ਸਾਹਿਬ ਦੇ ਆਪਣੇ ਖੇਤਾਂ ਦੀ ਕਣਕ ਹੈ, ਕੁਝ ਕਣਕ ਸੰਗਤ ਵੀ ਲੈ ਕੇ ਆਉਂਦੀ ਹੈ। ਚੱਕੀ ਗੁਰਦੁਆਰਾ ਸਾਹਿਬ ਦੇ ਅੰਦਰ ਲੱਗੀ ਹੋਈ ਹੈ। ਸਾਡੇ ਸਟੋਰ ਦੇ ਵਿੱਚ ਕੜਾਹ ਪ੍ਰਸ਼ਾਦ ਵਾਸਤੇ ਮੋਟਾ ਆਟਾ ਸਪੈਸ਼ਲ ਤਿਆਰ ਕੀਤਾ ਜਾਂਦਾ, ਜਿਹਦੀ ਇਹ ਦੇਗ ਬਣਾਈ ਜਾਂਦੀ ਹੈ। ਦੇ ਨਾਲ ਜਿਹੜੀ ਸੰਗਤ ਆਉਂਦੀ ਹੈ, ਉਹ ਸਾਡਾ ਇੱਕ ਕੁਆਂਟਲ ਤੋਂ ਦੋ ਕੁਆਂਟਲ ਜਿਹੜਾ ਦੇਸੀ ਘਿਓ ਲੱਗਦਾ। ਪਰ ਤੁਸੀਂ ਹੁਣ ਸੱਚ ਜਾਣਿਓ ਕਿ ਸੰਗਤ ਏਡੀ ਵੱਡੀ ਗਿਣਤੀ ਵਿੱਚ ਆ ਰਹੀ ਹੈ, ਏਡੇ ਮਤਲਬ ਕਿ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਪਣੀ ਸ਼ਰਧਾ ਤੇ ਸਤਿਕਾਰ ਨੂੰ ਲੈ ਕੇ ਇਸ ਧਰਤੀ ਨੂੰ ਨਤਮਸਤਕ ਹੋਣ ਲਈ ਦਸ ਕੁਆਂਟਲ ਘਿਓ ਰੋਜ਼ਾਨਾ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਤਿੰਨ ਤੋਂ ਪੰਜ ਕੁਆਂਟਲ ਦੇਸੀ ਘਿਓ ਗੁਰਦੁਆਰਾ ਸ੍ਰੀ ਜੋਤੀ ਸਰੂਪ, ਪੰਦਰਾਂ ਕੁਆਂਟਲ ਘਿਓ ਜਿਹੜੀ ਖਪਤ ਹੈ ਉਹ ਰੋਜ਼ ਹੋ ਰਹੀ ਹੈ ਦੇਸੀ ਘਿਓ ਦੀ, ਦੇਸੀ ਘਿਓ ਦੇ।
ਦੇਸੀ ਘਿਓ ਦੇ ਪੀਪਿਆਂ ਦੀ ਜਿਹੜੀ ਗੱਲ। ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲ ਦੇ ਦੌਰਾਨ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਦਰਸ਼ਨ ਕਰਨ ਆਉਂਦੀਆਂ, ਨਤਮਸਤਕ ਹੁੰਦੀਆਂ। ਜਿਸ ਵਾਰੀ ਐਸਟੀਮੇਟ ਲਗਾਇਆ ਜਾਵੇ ਤਾਂ ਪੰਜਾਹ ਲੱਖ ਦਾ ਅੰਦਾਜ਼ਾ ਦਿੱਤਾ ਗਿਆ ਹੈ ਪ੍ਰਸ਼ਾਸਨ ਵੱਲੋਂ ਕਿ ਪੰਜਾਹ ਲੱਖ ਦੇ ਕਰੀਬ ਜਿਹੜੀ ਹੈ ਉਹ ਸੰਗਤ ਇੱਥੇ ਨਤਮਸਤਕ ਹੋਣ ਲਈ ਪੁੱਜੇਗੀ। ਪਰ ਕੀ ਤੁਸੀਂ ਕਦੇ ਸੋਚਿਆ ਜਿਹੜੀਆਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਉਹਨਾਂ ਲਈ ਜਿਹੜੇ ਕੜਾਹ ਪ੍ਰਸ਼ਾਦ ਤਿਆਰ ਕੀਤੇ ਜਾਂਦੇ ਆ, ਦੇਗਾਂ ਤਿਆਰ ਕੀਤੀਆਂ ਜਾਂਦੀਆਂ, ਉਹ ਕਿੰਨੀ ਕੁ ਕੁਆਂਟੀਟੀ 'ਚ ਤਿਆਰ ਹੁੰਦੀਆਂ ਨੇ, ਕਿਵੇਂ ਤਿਆਰ ਹੁੰਦੀਆਂ ਨੇ? ਅੱਜ ਤੁਹਾਨੂੰ ਅਸੀਂ ਉਹੀ ਦਿਖਾਵਾਂਗੇ ਕਿ ਕਿਵੇਂ ਦੇਗ ਤਿਆਰ ਕਰਦੇ ਨੇ ਤੇ ਕਿੰਨੀ ਕੁਆਂਟੀਟੀ ਤਿਆਰ ਹੁੰਦੀ ਹੈ ਤੇ ਕਿੰਨੀ ਵਾਰ ਦਿਨ ਦੇ ਵਿੱਚ ਸੰਗਤ ਲਈ ਦੇਗ ਤਿਆਰ ਕੀਤੀ ਜਾਂਦੀ ਹੈ। ਜਿਹੜੀ ਥਾਂ ਤੇ ਅਸੀਂ ਖੜੇ ਹਾਂ ਉਹ ਥਾਂ ਤੇ ਦੇਗ ਤਿਆਰ ਕਰਨ ਦਾ ਪੂਰਾ ਪ੍ਰੋਸੀਜਰ ਚੱਲ ਰਿਹਾ। ਪਹਿਲਾਂ ਤਾਂ ਪੀਪੇ ਹੀ ਦੇਖ ਲਓ ਕਿ ਕਿੰਨੇ ਘਿਓ ਦੇ ਪੀਪੇ ਜਿਹੜੇ ਨੇ ਇੱਥੇ, ਦੇਸੀ ਘਿਓ ਦੇ ਪੀਪੇ ਖਾਲੀ ਨਜ਼ਰ ਆ ਰਹੇ ਨੇ ਜਾਂ ਇਹਨਾਂ ਨੂੰ ਘਿਓ ਨੂੰ ਜਿਹੜਾ ਆ ਪੀਪਿਆਂ ਨੂੰ ਪਾ ਕੇ ਦੇਗ ਤਿਆਰ ਕੀਤੀ ਜਾਂਦੀ ਹੈ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤੇ ਇਸ ਤੋਂ ਉਪਰੰਤ ਇੱਕ ਵੱਡਾ ਦੇਗਾ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ। ਇਸ ਦੇਗੇ ਦੇ ਵਿੱਚ ਜਿਹੜਾ ਆ ਇਸ ਸਮੇਂ ਆਟੇ ਨੂੰ ਤੇ ਮਿੱਠੇ ਨੂੰ ਜਿਹੜਾ ਉਹ ਭੁੰਨਿਆ ਜਾ ਰਿਹਾ ਆ। ਇਹ ਜਿਹੜਾ ਆ ਪ੍ਰੋਸੀਜਰ ਬਣਦਾ ਆ ਦੇਗ ਤਿਆਰ ਕਰਨ ਦਾ। ਵੱਡੇ ਦੇਗਿਆਂ ਦੇਖੋ ਕਿੰਨੀ ਵੱਡੀ ਜਿਹੜੀ ਆ ਜਿਹੜੀ ਆ ਦੇਗਾ ਆ, ਜਿਹਦੇ ਵਿੱਚ ਆਖਿਰਕਾਰ ਜਿਹੜਾ ਆ ਇੱਥੇ ਸੇਵਾਦਾਰ ਜਿਹੜਾ ਤਿਆਰ ਕਰਦੇ ਨਜ਼ਰ ਆ ਰਿਹਾ ਕੜਾਹ ਨੂੰ। ਇਸ ਦੇ ਨਾਲ ਇਹ ਬਿਲਕੁਲ ਇੱਕ ਵੱਡੇ ਦੇਗੇ ਦੇ ਵਿੱਚ ਜਿਹੜਾ ਪਾਣੀ ਨੂੰ ਉਬਾਲਿਆ ਜਾਂਦਾ ਆ। ਪਾਣੀ ਉਬਾਲਣ ਤੋਂ ਨਾਲ ਫੇਰ ਜਿਹੜਾ ਆ ਇਸ ਨੂੰ ਪਾਣੀ ਨੂੰ ਇਸ ਦੇਗ ਦੇ ਵਿੱਚ ਐਡ ਕਰ ਲਿਆ ਜਾਂਦਾ, ਇਹ ਦੇਗ ਦੇ ਵਿੱਚ ਤਿਆਰ ਕਰ ਲਿਆ ਜਾਂਦਾ ਆ। ਸੋ ਇਹ ਦੇਗੇ ਨੇ ਜਿਨ੍ਹਾਂ ਵਿੱਚ ਦੇਗ ਤਿਆਰ ਕੀਤੀ ਜਾ ਰਹੀ ਹੈ। ਦੇਗ ਤਿਆਰ ਕਰਨ ਦਾ ਪ੍ਰੋਸੀਜਰ ਸੁੱਚਮ ਰੱਖੀ ਜਾਂਦੀ ਹੈ। ਦੇਖੋ ਇਹਨਾਂ ਦੇ ਬਿਲਕੁਲ ਮੂੰਹ ਢਕੇ ਹੋਏ ਨੇ, ਮੂੰਹ ਬੰਨੇ ਹੋਏ ਨੇ। ਸੁੱਚਮ ਦੇ ਨਾਲ ਪਾਠ ਕਰਦਿਆਂ ਹੋਇਆਂ, ਉਸ ਪ੍ਰਮਾਤਮਾ ਦਾ ਨਾਮ ਜਪਦਿਆਂ ਹੋਇਆਂ ਜਿਹੜਾ ਹੈ ਇਸ ਦੇਗ ਨੂੰ ਤਿਆਰ ਕੀਤਾ ਜਾਂਦਾ ਤਾਂ ਜੋ ਲੱਖਾਂ ਦੀ ਤਾਦਾਦ 'ਚ ਆਉਣ ਵਾਲੀ ਸੰਗਤ ਨੂੰ ਇਹ ਦੇਗ ਜਿਹੜੀ ਉਹ ਵਰਤਾਈ ਜਾ ਸਕੇ। ਇਹ ਤਸਵੀਰਾਂ ਨੇ ਇਸ ਦੇਗ ਦੇ ਬਣਾਉਣ ਦੇ ਪ੍ਰੋਸੀਜਰ ਦੀ ਆ, ਜਿਹੜੀ ਆਉਣ ਵਾਲੀ ਸੰਗਤ ਨੂੰ ਵਰਤਾਈ ਜਾਂਦੀ ਆ। ਅਸੀਂ ਅਕਸਰ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਂਦੇ ਆ ਤੇ ਉਸ ਤੋਂ ਉਪਰੰਤ ਫੇਰ ਜਿਹੜਾ ਪ੍ਰਸ਼ਾਦ ਲੈਂਦੇ ਆ। ਸਾਡਾ ਮੈਨੇਜਰ ਸਾਹਿਬ ਮੌਜੂਦ ਨੇ ਇਸ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ, ਕੰਗ ਸਾਹਿਬ, ਉਹਨਾਂ ਨਾਲ ਗੱਲ ਕਰਦੇ ਆ। ਕੰਗ ਸਾਹਿਬ, ਦੇਖਿਆ ਜਾ ਰਿਹਾ ਲੱਖਾਂ ਦੀ ਤਾਦਾਦ ਸੰਗਤ ਆਉਂਦੀ ਆ, ਕਿੰਨੀ ਕੁ ਜਿਹੜੀ ਦੇਗ ਬਣਦੀ ਆ ਤੇ ਐਡੇ ਵੱਡੇ ਦੇਗੇ ਕਿੰਨੀ ਵਾਰ ਤਿਆਰ ਹੁੰਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸੰਬਰ ਦੇ ਪਹਿਲੇ ਹਫ਼ਤੇ ਤੋਂ ਅਸੀਂ ਦੇਖ ਰਹੇ ਹਾਂ ਕਿ ਲੱਖਾਂ ਦੀ ਤਾਦਾਦ ਵਿੱਚ ਜਿਹੜੀ ਸੰਗਤ ਹੈ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਸ਼ਹੀਦੀ ਸਭਾ ਨੂੰ ਮੁੱਖ ਰੱਖਦਿਆਂ ਨਤਮਸਤਕ ਹੋਣ ਲਈ ਆ ਰਹੀ ਹੈ। ਤੇ ਜਦੋਂ ਵੀ ਸੰਗਤ ਆਪਣੇ ਘਰੋਂ ਚੱਲਦੀ ਹੈ, ਨਾਲ ਬੱਚੇ ਸਾਰਾ ਪਰਿਵਾਰ ਹੁੰਦਾ, ਤਾਂ ਸੰਗਤ ਦੇ ਮਨ ਦੇ ਵਿੱਚ ਇੱਕੋ ਹੀ ਹੁੰਦਾ ਵੀ ਅਸੀਂ ਜਾ ਕੇ ਜਿੱਥੇ ਪ੍ਰਸ਼ਾਦਾ ਛਕਣਾ, ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਤੇ ਕੜਾਹ ਪ੍ਰਸ਼ਾਦ ਦੀ ਦੇਗ ਵੀ ਲੈਣੀ ਹੈ। ਤੇ ਉਸ ਤਰ੍ਹਾਂ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਲੈ ਕੇ, ਇਸ ਸਾਰੇ ਸਿਸਟਮ ਨੂੰ ਲੈ ਕੇ ਬੜੀ ਸੁਚਮਤਾ ਦੇ ਨਾਲ, ਜੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤੁਸੀਂ ਆਪਣੇ ਚੈਨਲ ਦੇ ਜ਼ਰੀਏ ਦਿਖਾਇਆ ਤੇ ਗੁਰੂ ਦਾ ਨਾਮ ਜਪਦੇ, ਵਾਹਿਗੁਰੂ ਦਾ ਨਾਮ ਜਪਦੇ ਜਿਹੜੇ ਸਾਡੇ ਸੇਵਾਦਾਰ ਨੇ ਇਹ ਦੇਗ ਨੂੰ ਤਿਆਰ ਕਰਦੇ ਨੇ, ਪ੍ਰਸ਼ਾਦ ਨੂੰ ਤਿਆਰ ਕਰਦੇ ਨੇ। ਤੇ ਇੱਕ ਕੜਾਹੇ ਦੇ ਵਿੱਚ ਜਦੋਂ ਬਰਾਬਰ ਮਾਤਰਾ ਦੇ ਵਿੱਚ ਆਟਾ, ਓਨਾ ਹੀ ਘਿਓ ਤੇ ਓਨਾ ਹੀ ਪਾਣੀ ਤੁਸੀਂ ਦਿਖਾਇਆ ਜਿਹੜਾ, ਤੇ ਇਹਦੇ ਨਾਲ ਦੇਗ ਇੱਥੇ ਤਿਆਰ ਹੁੰਦੀ ਹੈ। ਤੇ ਉਸ ਤੋਂ ਬਾਅਦ ਵੱਖ-ਵੱਖ ਕਾਊਂਟਰ ਕੜਾਹ ਪ੍ਰਸ਼ਾਦ ਨੇ ਜਿਹੜੇ ਮਾਨਯੋਗ ਪ੍ਰਧਾਨ ਸਾਹਿਬ ਨੇ ਪਿਛਲੇ ਸਾਲ ਸਤਾਰਾਂ ਦਸੰਬਰ ਨੂੰ ਸੰਗਤ ਨੂੰ ਅਰਪਿਤ ਕੀਤੇ ਨੇ। ਪਹਿਲਾਂ ਚਾਰ ਤੋਂ ਪੰਜ ਸੀਗੇ ਕਾਊਂਟਰ ਕੜਾਹ ਪ੍ਰਸ਼ਾਦ, ਮੇਰੇ ਖਿਆਲ ਚ ਹੁਣ ਛੇ ਤੋਂ ਸੱਤ ਕਾਊਂਟਰ ਕੜਾਹ ਪ੍ਰਸ਼ਾਦ ਚੱਲ ਰਹੇ ਨੇ, ਜਿੱਥੇ ਸਾਡਾ ਸਾਰਾ ਸਟਾਫ ਤੜਕੇ ਤੋਂ ਲੈ ਕੇ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਹਨੇਰੇ ਤੱਕ ਰਹਿਰਾਸ ਸਾਹਿਬ ਦੇ ਸਮਾਪਤੀ ਤੱਕ ਜਿਹੜਾ ਸਾਡਾ ਸਟਾਫ ਹਾਜ਼ਰ ਰਹਿੰਦਾ।
ਪ੍ਰਧਾਨ ਸਾਹਿਬ, ਜਿਹੜਾ ਇੱਥੇ ਦੇਗ ਦੀ ਗੱਲ ਕਰ ਰਹੇ ਆ ਤੇ ਕਿੰਨੀ ਕੁਆਂਟੀਟੀ ਦੇ ਵਿੱਚ ਜਿਹੜਾ ਆ, ਜੇ ਕਹੀਏ ਦੇਸੀ ਘਿਓ ਆ ਜਿਹੜਾ ਉਹ ਦਿਨ ਦੇ ਵਿੱਚ ਲੱਗਦਾ, ਕਿੰਨਾ ਕੁ ਕਿਹੜਾ ਘਿਓ ਲੱਗ ਜਾਂਦਾ ਦੇਸੀ ਘਿਓ?
ਜਸਪ੍ਰੀਤ, ਜੇ ਅਸੀਂ ਰੂਟੀਨ ਦੀ ਗੱਲ ਕਰੀਏ, ਆਮ ਦਿਨਾਂ 'ਚ ਜਿਹੜੀ ਸੰਗਤ ਆਉਂਦੀ ਹੈ ਉਹ ਸਾਡਾ ਇੱਕ ਕੁਆਂਟਲ ਤੋਂ ਦੋ ਕੁਆਂਟਲ ਜਿਹੜਾ ਦੇਸੀ ਘਿਓ ਲੱਗਦਾ। ਪਰ ਤੁਸੀਂ ਹੁਣ ਸੱਚ ਜਾਣਿਓ ਕਿ ਸੰਗਤ ਏਡੀ ਵੱਡੀ ਗਿਣਤੀ ਵਿੱਚ ਆ ਰਹੀ ਹੈ, ਏਡੇ ਮਤਲਬ ਕਿ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਪਣੀ ਸ਼ਰਧਾ ਤੇ ਸਤਿਕਾਰ ਨੂੰ ਲੈ ਕੇ ਇਸ ਧਰਤੀ ਨੂੰ ਨਤਮਸਤਕ ਹੋਣ ਲਈ ਦਸ ਕੁਆਂਟਲ ਘਿਓ ਰੋਜ਼ਾਨਾ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਤਿੰਨ ਤੋਂ ਪੰਜ ਕੁਆਂਟਲ ਦੇਸੀ ਘਿਓ ਗੁਰਦੁਆਰਾ ਸ੍ਰੀ ਜੋਤੀ ਸਰੂਪ, ਪੰਦਰਾਂ ਕੁਆਂਟਲ ਘਿਓ ਜਿਹੜੀ ਖਪਤ ਹੈ ਉਹ ਰੋਜ਼ ਹੋ ਰਹੀ ਹੈ ਦੇਸੀ ਘਿਓ ਦੀ।
ਦੇਸੀ ਘਿਓ ਦੇ ਪੀਪਿਆਂ ਦੀ ਜਿਹੜੀ ਗੱਲ, ਤੇ ਜਿਹੜੀ ਇਹ ਆਟਾ ਤੇ ਚੀਨੀ ਦੀ ਜੇ ਗੱਲ ਕੀਤੀ ਜਾਵੇ, ਕਿੰਨੀ ਕੁਆਂਟੀਟੀ ਜਾਂਦੀ ਹੈ ਇਹਦੇ?
ਦੇਸੀ ਘਿਓ ਦੇ ਇਹ ਵੀ ਉਨੀ ਬਰਾਬਰ ਕੁਆਂਟੀਟੀ 'ਚ ਜਿਹੜੀ ਪ੍ਰਸ਼ਾਦ ਬਣਦਾ, ਇੱਕ ਬਰਾਬਰ ਮਾਤਰਾ ਜਿਹੜਾ ਸਾਰਾ ਪਦਾਰਥ ਹੈ ਇੱਕ ਮਾਤਰਾ ਦੇ ਵਿੱਚ ਪੈਂਦਾ। ਤੇ ਸੰਗਤ ਦੀ ਸ਼ਰਧਾ ਤੇ ਸਤਿਕਾਰ ਹੈ ਜਿਹੜਾ ਉਹਨੂੰ ਦੇਖੋ ਸੁਚਮਤਾ ਬਹੁਤ ਰੱਖੀ ਜਾਂਦੀ ਹੈ। ਜਿਹੜੇ ਮੁੰਡੇ ਦੇਗ ਬਣਾਉਣੇ ਵਾਲੇ ਸਾਡੇ ਸੇਵਾਦਾਰ ਨੇ, ਇਹ ਵਾਹਿਗੁਰੂ ਦਾ ਨਾਮ ਜਪਦੇ ਨੇ ਤੇ ਬਹੁਤ ਜਾਣੀ ਸਾਰੀ ਸੁਚਮਤਾ ਰੱਖੀ ਜਾਂਦੀ ਹੈ। ਹਾਂਜੀ,
ਕਿੰਨੇ ਕੁ ਦੇਗੇ ਇੱਕ ਦਿਨ ਚ ਤਿਆਰ ਹੋ ਜਾਂਦੇ ਨੇ ਅਜਿਹੇ?
ਦੇਖੋ ਦਸ ਕੁਆਂਟਲ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਇੱਕ ਦੇਗ ਦੇ ਵਿੱਚ ਇੱਕ ਇੱਕ ਜਾਂ ਦੋ ਪੀਪੇ ਪੈਂਦੇ ਨੇ, ਤੇ ਜਿੰਨੇ ਪੀਪੇ ਨੇ ਉਨੇ ਦੇਗ ਨਾਲ ਦੀ ਨਾਲ ਤਿਆਰ ਹੁੰਦੀ। ਇੱਕ ਪਾਸੇ ਪਾਣੀ ਗਰਮ ਕਰਦੇ ਆ ਤੇ ਦੂਜੇ ਪਾਸੇ ਨਾਲ ਦੀ ਨਾਲ ਤਿਆਰੀ ਹੁੰਦੀ ਹੈ, ਕਿਸੇ ਵੀ ਕਿਸਮ ਦੀ ਖੜੋਤ ਨਹੀਂ ਹੁੰਦੀ। ਤੇ ਦੇਗ ਇੱਥੋਂ ਫਿਰ ਕਾਊਂਟਰ ਕੜਾਹ ਪ੍ਰਸ਼ਾਦ ਤੇ ਪਹੁੰਚ ਜਾਂਦੀ ਹੈ। ਉੱਥੇ ਸਾਡੀਆਂ ਬੀਬੀਆਂ ਤੇ ਨਾਲ ਹੋਰ ਜਿਹੜੇ ਸੇਵਾਦਾਰ ਨੇ, ਮੁਲਾਜ਼ਮ ਨੇ, ਕਾਊਂਟਰ ਕੜਾਹ ਪ੍ਰਸ਼ਾਦਾ ਇੰਚਾਰਜ ਆ, ਨਾਲ ਦੀ ਨਾਲ ਹਿਸਾਬ ਰੱਖਿਆ ਜਾਂਦਾ, ਕੰਪਿਊਟਰ ਨਾਲ ਪਰਚੀ ਕੱਟ ਕੇ ਦਿੰਦੇ ਆ।
ਸੋ ਬਿਲਕੁਲ ਤਸਵੀਰਾਂ ਜਿਹੜੀਆਂ ਦੇਗ ਦੀਆਂ ਦਿਖਾ ਰਹੇ ਹਾਂ ਕਿ ਆਖਿਰਕਾਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਕੜਾਹੇ ਤਿਆਰ ਹੁੰਦੇ ਨੇ। ਪਹਿਲਾਂ ਜਿਵੇਂ ਇਹ 'ਚ ਚੀਨੀ ਪਾਈ ਗਈ, ਹੋਰ ਸਮਾਨ ਪਾਇਆ ਗਿਆ ਤੇ ਹੁਣ ਜਿਹੜਾ ਦੇਗਾ ਤਿਆਰ ਹੋ ਚੁੱਕਿਆ। ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਦੇਗਾ ਤਿਆਰ ਹੋ ਚੁੱਕਿਆ, ਬਣ ਚੁੱਕੀ ਆ। ਇਹ ਤਸਵੀਰਾਂ ਨੇ ਜਿੱਥੇ ਦੇਗੇ ਨੂੰ ਜਿਹੜਾ ਹੈ ਕੜਾਹ ਜਿਹੜਾ ਆ ਉਹ ਤਿਆਰ ਕੀਤਾ ਜਾ ਰਿਹਾ, ਪ੍ਰਸਾਦ ਤਿਆਰ ਕੀਤਾ ਜਾ ਰਿਹਾ। ਸੋ ਇਹ ਤਸਵੀਰ ਆ ਜਿਹਦੇ ਵਾਸਤੇ ਜਿਹੜੀ ਤੁਹਾਨੂੰ ਨਜ਼ਰ ਆਉਂਦੇ ਆ, ਜਿਹੜੀ ਕਿ ਇਹ ਆਟਾ ਵੀ ਜਿਹੜਾ ਆ ਸਪੈਸ਼ਲ ਆਟਾ ਜਿਹੜਾ ਮੈਨੇਜਰ ਸਾਹਿਬ, ਜਿਹੜਾ ਹੁਣ ਖਾਸ ਕਰਕੇ ਅਸੀਂ ਗੱਲ ਕਰ ਰਹੇ ਹਾਂ, ਜਿਹੜੀ ਚੀਨੀ ਜਾਂ ਆਟਾ ਵੀ ਪੈਂਦਾ ਆ, ਉਹ ਵੀ ਕੁਝ ਖਾਸ ਕਿਸਮ ਦਾ ਰੱਖਿਆ।
ਦੇਖਿਓ, ਗੁਰਦੁਆਰਾ ਸਾਹਿਬ ਦੀ ਜਿਹੜੀ ਕਣਕ ਹੈ ਉਹ ਵੀ ਗੁਰਦੁਆਰਾ ਸਾਹਿਬ ਦੇ ਆਪਣੇ ਖੇਤਾਂ ਦੀ ਕਣਕ ਹੈ। ਕੁਝ ਕਣਕ ਸੰਗਤ ਵੀ ਲੈ ਕੇ ਆਉਂਦੀ ਹੈ, ਚੱਕੀ ਗੁਰਦੁਆਰਾ ਸਾਹਿਬ ਦੇ ਅੰਦਰ ਲੱਗੀ ਹੋਈ ਹੈ। ਸਾਡੇ ਸਟੋਰ ਦੇ ਵਿੱਚ ਕੜਾਹ ਪ੍ਰਸ਼ਾਦ ਵਾਸਤੇ ਮੋਟਾ ਆਟਾ ਸਪੈਸ਼ਲ ਤਿਆਰ ਕੀਤਾ ਜਾਂਦਾ, ਜਿਹਦੀ ਇਹ ਦੇਗ ਬਣਾਈ ਜਾਂਦੀ ਹੈ।
ਸੋ ਬਿਲਕੁਲ ਇਹ ਦੇਗ ਬਣਦੀ ਹੈ, ਦੇਖ ਰਹੇ ਹਾਂ। ਉਧਰ ਚੱਲਦੇ ਆ ਦੂਜੇ ਪਾਸੇ ਕਾਊਂਟਰ ਵੀ ਦੇਖਦੇ ਆ ਕਿਵੇਂ ਤਿਆਰ ਹੋ ਕੇ ਦੇਗ ਵਰਤਦੀ ਹੈ। ਤੇ ਕਹੀਏ ਕਿ ਇੱਥੇ ਜਿਹੜੇ ਸੰਗਤਾਂ ਨੇ ਉਹ ਦੇਗ ਕਰਾਉਂਦੀਆਂ ਨਜ਼ਰ ਆਉਂਦੀਆਂ। ਇਹ ਤਸਵੀਰ ਹੈ ਜਿੱਥੇ ਕਿ ਵੱਖ-ਵੱਖ ਡੋਨਿਆਂ ਦੇ ਵਿੱਚ ਜਿਹੜੇ ਕੜਾਹ ਪ੍ਰਸ਼ਾਦ ਪਰਚੀ ਦੇ ਅਨੁਸਾਰ ਜਿਹੜਾ ਆ ਉਹ ਭਰਿਆ ਜਾਂਦਾ ਤਾਂ ਕਿ ਜਿਹੜਾ ਆ ਅੰਦਰ ਨਤਮਸਤਕ ਜਾ ਕੇ ਸੰਗਤ ਜਿਹੜੀ ਹੋ ਸਕੇ, ਕਿਉਂਕਿ ਇਹ ਸੰਗਤ ਦੇ ਅੰਦਰ ਜ਼ਰੂਰ ਹੁੰਦਾ ਜਦੋਂ ਕਿਤੇ ਜਿਹੜੇ ਐਸੇ ਧਾਰਮਿਕ ਸਥਾਨ ਤੇ ਜਾਂਦੇ ਨੇ ਤਾਂ ਕਿ ਉੱਥੇ ਜਾ ਕੇ ਜਿਹੜਾ ਆ ਦੇਗ ਜ਼ਰੂਰ ਕਰਵਾਈ ਜਾਵੇ। ਸੋ ਦੇਗ ਕਰਵਾਉਣ ਦੇ ਲਈ ਦੇਗ ਤਿਆਰ ਹੋਣੀ ਵੀ ਜ਼ਰੂਰੀ ਹੁੰਦੀ ਆ, ਦੇਗ ਨੂੰ ਤਿਆਰ ਹੋ ਕੇ ਸਿਸਟਮ ਨਾਲ ਵਰਤਾਉਣਾ ਵੀ ਜ਼ਰੂਰੀ ਹੁੰਦਾ। ਇਸ ਬਾਰੇ ਨਵੇਂ ਕਾਊਂਟਰ ਦੇਖੋ ਜਿਹੜੇ ਨੇ, ਅੱਠ ਕਾਊਂਟਰ ਜਿਹੜੇ ਨਜ਼ਰ ਆ ਰਹੇ, ਛੇ ਕਾਊਂਟਰ ਨਜ਼ਰ ਆ ਰਹੇ ਨੇ ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਜਿਹੜੇ ਇੰਤਜ਼ਾਮ ਕੀਤੇ ਗਏ ਨੇ। ਕਾਊਂਟਰ ਦੀ ਜਿਹੜੀ ਆ ਜਲਦੀ ਇਸ ਕਰਕੇ ਵੀ ਬਣਾਏ ਗਏ ਸੀ ਕਿਉਂਕਿ ਸੰਗਤ ਦਿੱਕਤ ਆਵੇ। ਪਹਿਲਾਂ ਇੱਕ ਤੋਂ ਦੋ ਕਾਊਂਟਰ ਹੁੰਦੇ ਸੀਗੇ, ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਉਧਰੋਂ ਗਰਮ ਦੇਗ ਆ ਜਿਹੜੀ ਉਹ ਨਾਲ ਦੀ ਨਾਲੇ ਗਰਮ ਰੱਖੀ ਜਾਂਦੀ ਆ, ਦੇਸੀ ਘਿਓ ਨਜ਼ਰ ਆਉਂਦਾ ਦੇਖੋ ਪੀਪਿਆਂ ਰਾਹੀਂ ਇੱਧਰ ਜਿਹੜੀਆਂ ਟੱਪਾਂ 'ਚ ਪਾਈ ਜਾਂਦੀ ਆ ਤੇ ਫੇਰ ਜਿਹੜੀ ਇੱਥੋਂ ਡੋਨਿਆਂ ਦੇ ਵਿੱਚ ਜਿਵੇਂ ਸੰਗਤ ਨੇ ਦੇਗ ਕਰਾਈ ਆ ਡੋਨੇ ਦੇ ਵਿੱਚ ਜਾਂ ਫਿਰ ਸਟੀਲ ਦੀਆਂ ਜਿਹੜੀਆਂ ਇਹਨਾਂ ਪਲੇਟਾਂ ਦੇ ਵਿੱਚ ਜਿਹੜੀ ਆ ਉਹ ਦੇਗ ਪੱਤਲ ਰੱਖ ਕੇ ਜਿਹੜੀ ਇੱਥੋਂ ਵਰਤਾਉਂਦੇ ਨਜ਼ਰ ਆਉਂਦੇ ਨੇ। ਇੱਥੋਂ ਦੇਗ ਜਿਹੜੀ ਆ ਅੱਗੇ ਜਿਹੜੀ ਆ ਉਹ ਲਈ ਜਾਈ ਜਾਂਦੀ ਆ। ਵੱਡੇ ਵੱਡੇ ਪੀਪੇ ਜਿਹੜੇ ਨੇ ਉਹ ਦੇਸੀ ਘਿਓ ਦੇ ਵੱਡੇ ਵੱਡੇ ਪੀਪੇ ਜਿਹੜੇ ਨੇ ਉਹਨਾਂ ਨੂੰ ਫਿਰ ਦੇਗ ਲਈ ਵਰਤਿਆ ਜਾਂਦਾ। ਇਦਾਂ ਜਿਹੜਾ ਉੱਥੋਂ ਲਿਆ ਕੇ ਇੱਧਰ ਲਿਆਂਦਾ ਜਾਂਦਾ ਤੇ ਫਿਰ ਆ ਕੇ ਇੱਥੇ ਜਿਹੜੀ ਆ ਆਖਿਰਕਾਰ ਦੇਗ ਜਿਹੜੀ ਆ ਉਹ ਦੇ ਦਿੱਤੀ ਜਾਂਦੀ ਆ। ਮੈਨੇਜਰ ਸਾਹਿਬ, ਜਿਵੇਂ ਆਪਾਂ ਪਹਿਲਾਂ ਵੀ ਦੇਖਿਆ ਦੇਗ ਤਿਆਰ ਕੀਤੀ ਜਾਂਦੀ ਆ, ਹੁਣ ਇਹ ਕਾਊਂਟਰ ਵੀ ਦੇਖ ਰਹੇ ਆ, ਇੱਥੇ ਲਗਾਤਾਰ ਸਵੇਰ ਤੋਂ ਸ਼ਾਮ ਤੱਕ ਸੇਵਾ ਨਿਭਦੀ ਆ। ਡੋਨੇ ਆ ਜਿਹਦੇ ਡੋਨਿਆਂ ਦੀ ਗੱਲ ਕਰ ਰਹੇ ਆ, ਡੋਂਗਿਆਂ 'ਚ ਵਿੱਚ ਪਾਇਆ ਜਾਂਦਾ, ਕਿੰਨੇ ਕੁ ਜਿਹੜਾ ਅੰਦਾਜ਼ਾ ਇਹ ਲੱਗ ਜਾਂਦੇ ਨੇ
ਮੈਂ ਨਾ ਤੁਹਾਨੂੰ ਆਮ ਦਿਨਾਂ ਦੀ ਗੱਲ ਦੱਸਦਾ, ਆਮ ਦਿਨਾਂ ਦੇ ਵਿੱਚ ਜਿਹੜੇ ਕਾਊਂਟਰ ਕੜਾਹ ਪ੍ਰਸ਼ਾਦ ਨੂੰ ਤਿੰਨ ਚੱਲਦੇ ਨੇ, ਪਰੰਤੂ ਹੁਣ ਸਭਾ ਨੂੰ ਮੁੱਖ ਰੱਖਦੇ ਆ, ਸੰਗਤ ਦਾ ਐਡਾ ਵੱਡਾ ਇਕੱਠ ਹੈ, ਇਹ ਛੇ ਕਾਊਂਟਰ ਚਲਾਏ ਗਏ ਨੇ। ਜੇ ਲੋੜ ਪੈਣ ਤੇ ਹੋਰ ਵੀ ਚਲਾਏ ਜਾ ਸਕਦੇ ਨੇ ਤੇ ਸੰਗਤ ਦਾ ਜ਼ਿਆਦਾ ਰਸ਼ ਨਾ ਪਵੇ, ਸੰਗਤ ਨੂੰ ਜ਼ਿਆਦਾ ਸਮਾਂ ਲਾਈਨ ਵਿੱਚ ਨਾ ਖੜਨਾ ਪਵੇ, ਇਸ ਕਰਕੇ ਕਾਊਂਟਰਾਂ ਦੀ ਗਿਣਤੀ ਵਧਾਈ ਗਈ ਹੈ, ਪਰਚੀ ਕੱਟਣ ਵਾਲਿਆਂ ਦੀ ਤੇ ਦੇਗ ਪਾਉਣ ਵਾਲਿਆਂ ਦੀ। ਤੇ ਜਿਹੜੀ ਗੱਲ ਹੈਗੀ ਆ ਡੂਨਿਆਂ ਦੀ, ਇੱਕ ਲੱਖ ਡੂਨਾ ਜਸਪ੍ਰੀਤ, ਇੱਕ ਲੱਖ ਪੱਤਲ ਰੋਜ਼ਾਨਾ ਖਪਤ ਆ ਜਾਂਦਾ, ਰੋਜ਼ਾਨਾ ਖਪਤ ਆ ਜਾਂਦਾ।
ਰੋਜ਼ਾਨਾ ਤੱਕ?
ਹਾਂਜੀ
ਮਤਲਬ ਇਹ ਮੰਨਿਆ ਕਿ ਇੱਕ ਬੰਦੇ ਨੇ ਇੱਕ ਵਾਰੀ ਵੀ ਦੇਖ ਰਹੀ, ਇੱਕ ਅਨੁਮਾਨ ਜਿਹੜਾ ਇੱਕ ਲੱਖ ਬੰਦਾ ਤਾਂ ਅਨੁਮਾਨ ਕਰਾ ਹੀ ਰਿਹਾ ਦੇਖ।
ਹਾਂਜੀ ਹਾਂਜੀ ਹਾਂਜੀ। ਫਿਰ ਇਹ ਨਹੀਂ ਹੈਗਾ ਵੀ ਸਾਰੇ ਬੰਦੇ ਦੇਗ ਕਰਾਉਂਦੇ ਨੇ, ਬਾਕੀ ਕੁਝ ਲੋਕ ਮਤਲਬ ਰਸ਼ ਤੋਂ ਦੇਖਦੇ ਜਾਂ ਕਈ ਵਾਰ ਇਦਾਂ ਹੀ ਮੱਥਾ ਟੇਕ ਲੈਂਦੇ ਨੇ। ਤੇ ਜਿਹੜਾ ਸਾਡਾ ਆਮ ਦਿਨਾਂ ਦੇ ਵਿੱਚ ਅਸੀਂ ਜਿਹੜਾ ਕਿਰਪਾਨ ਭੇਟ ਕਰਦੇ ਹਾਂ ਕੜਾਹ ਪ੍ਰਸ਼ਾਦ ਲੈਣ ਤੋਂ ਬਾਅਦ, ਉਹ ਅੱਗੇ ਇੱਕੋ ਕਾਊਂਟਰ ਚੱਲਦਾ ਸੀਗਾ, ਹੁਣ ਦੋ ਕਾਊਂਟਰ ਹੋਰ ਉਹ ਕਿਰਪਾਨ ਭੇਟ ਵਾਲੇ ਸਪੈਸ਼ਲ ਚਲਵਾਏ ਗਏ ਨੇ। ਸੰਗਤ ਦੀ ਹਰ ਸਹੂਲਤ ਦਾ ਧਿਆਨ ਰੱਖਿਆ ਜਾ ਰਿਹਾ ਹੈ ਵੀ ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ।
ਮੁਸ਼ਕਿਲ ਆਉਂਦੀ। ਸੋ ਬਿਲਕੁਲ ਬਹੁਤ ਬਹੁਤ ਧੰਨਵਾਦ ਹੈ। ਸੋ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਸਾਨੂੰ ਪੂਰੀ ਜਾਣਕਾਰੀ ਦੇ ਰਹੇ ਸੀਗੇ ਨਵੇਂ ਕਾਊਂਟਰਾਂ ਨੂੰ ਲੈ ਕੇ ਵੀ, ਦੇਗ ਨੂੰ ਲੈ ਕੇ ਵੀ, ਕਿ ਇੰਨੀ ਵੱਡੀ ਤਾਦਾਦ 'ਚ ਦੇਗ ਤਿਆਰ ਹੁੰਦੀ ਆ, ਇੱਕ ਲੱਖ ਤੋਂ ਵਧੇਰਾ ਡੋਨਾ ਜਿਹੜਾ ਆ ਉਹ ਜਾਂਦਾ ਆ। ਕੇਵਲ ਡੋਨਾ ਹੈ, ਉਸ ਤੋਂ ਬਾਅਦ ਸਟੀਲ ਦੀਆਂ ਜਿਹੜੀਆਂ ਪਲੇਟਾਂ ਨੇ ਉਹ ਅਲੱਗ ਤੋਂ ਨੇ ਜਿਹੜੀਆਂ ਅੰਦਰ ਜਾਂਦੀਆਂ ਨੇ, ਦੇਗ ਭੇਟਾ ਕੀਤੀ ਜਾਂਦੀ ਆ ਤੇ ਇੱਥੇ ਦੇਗ ਕਰਾਉਣ ਵਾਲੀ ਸੰਗਤ ਪਹੁੰਚਦੀ ਆ। ਅਕਸਰ ਅਸੀਂ ਜਾਂਦੇ ਜ਼ਰੂਰ ਆ ਗੁਰੂ ਘਰ, ਦੇਗ ਪ੍ਰਸ਼ਾਦ ਲੈਂਦੇ ਆ, ਕੜਾਹ ਪ੍ਰਸ਼ਾਦ ਲੈਣ ਤੋਂ ਬਾਅਦ ਕਈ ਵਾਰ ਦੇਗ ਵੀ ਕਰਾਉਂਦੇ ਆ, ਪਰ ਕਦੇ ਇਹ ਨਹੀਂ ਸੋਚਦੇ ਕਿ ਇਸ ਨੂੰ ਬਣਾਉਣ ਦੇ ਲਈ ਕਿੰਨੀ ਮਿਹਨਤ ਲੱਗਦੀ ਆ, ਪਿੱਛੇ ਕਿੰਨੀ ਟੀਮ ਲੱਗਦੀ ਆ ਤੇ ਇਹਨੂੰ ਤਿਆਰ ਕਰਕੇ ਕਿੰਨੀ ਸਪੀਡ ਨਾਲ ਇੱਥੇ ਕਾਊਂਟਰਾਂ ਤੱਕ ਪਹੁੰਚਾਇਆ ਜਾਂਦਾ ਤਾਂ ਕਿ ਸੰਗਤ ਤੱਕ ਇਹ ਪ੍ਰਸ਼ਾਦ ਵਰਤਾਇਆ ਜਾ ਸਕੇ। ਸੋ ਦਸ ਕੁਆਂਟਲ ਕਹਿਣਾ ਸੌਖਾ ਹੈ, ਕਈ ਵਾਰ ਇੱਕ ਟੀਨ ਨਾਲ ਹੀ ਜਿਹੜਾ ਆ ਬਹੁਤ ਵੱਡੇ ਰਾਸ਼ਨ ਨੂੰ ਜਿਹੜਾ ਨਿਪਟਾਇਆ ਜਾਂਦਾ, ਪਰ ਤੁਸੀਂ ਦੇਖੋ ਕਿ ਦਸ ਟੀਨ, ਦਸ ਤੋਂ ਵਧੇਰੇ ਟੀਨ ਜਿਹੜੇ ਨੇ ਘਿਓ ਦੇ ਦੇਸੀ ਦੇ ਲੱਗਦੇ ਨੇ, ਉਹਨਾਂ ਹੀ ਆਟਾ ਲੱਗਦਾ, ਜਿਹੜੀ ਚੀਨੀ ਲੱਗਦੀ ਹੈ ਤੇ ਦੇਗ ਤਿਆਰ ਕਰਕੇ ਸੰਗਤ ਤੱਕ ਪੁੱਜਦੀ ਆ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਫਤਿਹਗੜ੍ਹ ਸਾਹਿਬ।